ਨਹੀਂ, ਜੋ ਪਿਛਲੇ ਸਮੇਂ ਦੇ ਵਿੱਚ ਜੋ ਇਹਨਾਂ ਦੀਆਂ ਗੱਲਾਂ ਬਾਤਾਂ ਜਿੰਨੀਆਂ ਕੁ ਸਾਹਮਣੇ ਆਈਆਂ, ਸੁਖਬੀਰ ਸਿੰਘ ਬਾਦਲ ਨੇ ਜੋ ਉੱਥੇ ਚਿੱਠੀ ਸੌਂਪੀ ਆ ਜਥੇਦਾਰ ਨੂੰ, ਉਸ ਤੋਂ ਤੇ ਜਿੱਥੇ ਜਿੱਥੇ ਵੀ ਉਹ ਬੋਲਿਆ ਕਿਤੇ, ਖਾਸ ਕਰਕੇ ਜਿਹੜਾ ਤੁਸੀਂ ਅੱਜ ਜ਼ਿਕਰ ਕੀਤਾ ਆਪਣਾ ਈਸੜੂ, ਉੱਥੇ ਜਿਸ ਤਰ੍ਹਾਂ ਬੋਲਿਆ ਉਹ, ਉਹਦੇ ਚੋਂ ਲੱਗਦਾ ਕਿ ਨਹੀਂ, ਸ਼ਾਇਦ ਸਿੱਖਣਾ ਉਹਦੇ ਵੱਸ ਦਾ ਰੋਗ ਨਹੀਂ। ਮਤਲਬ ਹੁਣ ਇਦੂੰ ਵੱਧ ਤਾਂ ਮਾੜੀ ਹਾਲਤ ਹੋ ਹੀ ਨਾ ਸਕਦੀ। ਇੱਕ ਹਿਸਾਬ ਨਾਲ ਡੈਸੀਮੇਟ ਹੋ ਗਏ ਲੋਕ ਆਪਣਾ ਵਿਧਾਨ ਸਭਾ ਚੋਂ ਤਾਂ, ਵੀ ਕੋਈ ਹੋਂਦ ਹੀ ਨਹੀਂ ਰਹੀ ਹੁਣ ਉਹਨਾਂ ਦੀ ਵਿਧਾਨ ਸਭਾ 'ਚ। ਤੇ ਜਥੇਬੰਦੀ ਵੀ ਮਤਲਬ ਦੁਫਾੜ ਹੋ ਗਈ ਹੈ। ਮਤਲਬ ਉਹਨੂੰ ਬਾਗੀ ਧੜਾ ਕਹਿਣਾ ਗਲਤ ਹੈ, ਮਤਲਬ ਬਗਾਵਤ ਆ ਸਿਰਫ ਸੁਖਬੀਰ ਦੀ ਲੀਡਰਸ਼ਿਪ ਤੋਂ। ਤੇ ਉਹਨਾਂ ਦੀ ਮੰਗ ਇਹੀ ਹੈ ਜਥੇਦਾਰ ਤੋਂ ਵੀ ਇਹਨੂੰ ਪ੍ਰਧਾਨਗੀ ਤੋਂ ਪਾਸੇ ਕਰ ਦੇ। ਜਿਵੇਂ ਸਾਰੀ ਗੱਲ ਤਾਂ ਤੋੜਾ ਇੱਥੇ ਹੀ ਝੜਦਾ ਵੀ ਇਹਨੂੰ ਪ੍ਰਧਾਨ ਬਦਲ ਦਿਓ, ਫਿਰ ਅਕਾਲੀ ਦਲ ਠੀਕ ਹੈ। ਤੇ ਇਸ ਕਰਕੇ ਨਾ ਆਪਾਂ ਇਕੱਲੇ ਸੁਖਬੀਰ ਦੀ ਗੱਲ ਨਹੀਂ, ਟੋਟਲ ਜੋ ਅਕਾਲੀ ਲੀਡਰਸ਼ਿਪ ਦਾ ਜੋ ਹਾਲ ਹੋਇਆ ਪਿਆ, ਉਹ ਤਾਂ ਸਭ ਦੇ ਸਾਹਮਣੇ।